ਦੋਸਤੋ, ਮਿੱਤਰੋ, ਭੈਣੋ, ਭਰਾਵੋ, ਕੰਮ ਦੀਆਂ ਗੱਲਾਂ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਅੰਜੀਰ ਦੇ ਬਾਰੇ 'ਚ। ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾ ਕੇ ਪਾਈ ਸੀ, ਜਿਹਦੇ ਵਿੱਚ ਮੈਂ ਅੰਜੀਰ ਦਾ ਬੂਟਾ ਤੁਹਾਨੂੰ ਦਿਖਾਇਆ ਸੀਗਾ, ਅਤੇ ਅੱਜ ਤੁਹਾਨੂੰ ਦਿਖਾਉਣਾ ਇਹਦਾ ਫਲ ਵੀ ਕਿਵੇਂ ਇਹਦਾ ਫਲ ਕਿੰਨਾ ਉਤਰਦਾ। ਅੱਜ ਅਸੀਂ ਸਵੇਰੇ ਇਹਦਾ ਤਕਰੀਬਨ ਇੱਕ ਬੂਟੇ ਤੋਂ ਢਾਈ ਕਿਲੋ ਅੰਜੀਰ ਜਿਹੜੀ ਹੈ ਸੁਬਾਹ ਤੋੜੀ ਸੀ, ਔਰ ਹੁਣ ਮੈਂ ਫੇਰ ਉੱਧਰ ਬਾਈ ਜੀ ਦੇ ਗੇੜਾ ਮਾਰਨ ਗਿਆ ਸੀ ਅਤੇ ਤਕਰੀਬਨ ਤਕਰੀਬਨ ਮੇਰਾ ਖਿਆਲ ਹੈ ਪੌਣਾ ਕਿਲੋ ਅੰਜੀਰ ਜਿਹੜੀ ਹੈ ਅਸੀਂ ਫੇਰ ਆ ਲੈ ਕੇ ਆਏ ਹਾਂ। ਦੇਖੋ, ਨਾਲੇ ਇਹਦਾ ਤੁਸੀਂ weight ਦੇਖੋ ਇੱਕ ਅੰਜੀਰ ਦਾ ਜਿਹੜਾ, ਹੁਣ ਆਪਾਂ ਤੁਹਾਨੂੰ weight ਕਰਕੇ ਵੀ ਦਿਖਾਉਂਦੇ ਹਾਂ। ਠੀਕ ਹੈ, ਕੰਡਾ ਪਿਆ, ਠੀਕ ਹੈ, ਤੁਹਾਡੇ ਸਾਹਮਣੇ ਹੈ। ਠੀਕ ਹੈ, ਆਹ ਕੰਡਾ, ਠੀਕ ਹੈ ਕਿ ਨਹੀਂ? ਅਤੇ ਆਪਾਂ ਇੱਕ ਅੰਜੀਰ ਰੱਖਤੀ ਇਹ 'ਤੇ, ਦੇਖੋ ਅਠੱਤੀ ਗ੍ਰਾਮ ਦੀ ਹੈ, ਠੀਕ ਹੈ ਕਿ ਨਹੀਂ? ਅਤੇ ਅਗਰ ਆਪਾਂ ਇਹ 'ਤੇ ਪੰਜ ਛੇ ਅੰਜੀਰਾਂ ਰੱਖ, ਚਾਰ ਰੱਖਤੀਆਂ ਅਤੇ ਪੰਜ ਛੇ ਅਤੇ ਸੱਤ ਕੁ ਅੰਜੀਰਾਂ ਰੱਖਦੇ ਹਾਂ ਆਪਾਂ, ਅਤੇ ਦੋ ਸੌ ਚੁਤਾਲੀ, ਮਤਲਬ ਛੋਟੀ ਜਿਹੀ ਇੱਕ ਹੋਰ ਰੱਖ ਦਿਓ। ਚਲੋ ਇਹ ਮਤਲਬ ਦੋ ਸੌ ਅਠਾਨਵੇਂ ਦੀਆਂ ਹੋ ਗਈਆਂ। ਇਹ ਕਿੰਨੀਆਂ? ਨੌ ਅੰਜੀਰਾਂ ਨੇ ਤਿੰਨ ਸੌ ਗ੍ਰਾਮ ਦੀਆਂ, ਮਤਲਬ ਮੰਨ ਕੇ ਚੱਲੋ। ਆ ਦੇਖੋ ਤਿੰਨ ਸੌ, ਦੇਖੋ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਜਾਂ ਐਂ ਕਰਕੇ ਦੂਜੇ ਪਾਸੇ ਕਰਕੇ ਦਿਖਾ ਦਿੰਦੇ ਹਾਂ। ਠੀਕ ਹੈ, ਮਤਲਬ ਇਹ ਕਿੰਨੀਆਂ? ਨੌ ਅੰਜੀਰਾਂ ਨੇ। ਨੌ ਅੰਜੀਰਾਂ ਜਿਹੜੀਆਂ ਨੇ ਤਿੰਨ ਸੌ ਗ੍ਰਾਮ ਦੀਆਂ ਨੇ। ਠੀਕ ਹੈ, ਮਤਲਬ ਇੱਕ ਬੂਟਾ ਜਿਹੜਾ ਹੈ, ਅਗਰ ਤੁਸੀਂ ਇੱਕ ਕਿੱਲੇ ਦੇ ਵਿੱਚ, ਠੀਕ ਹੈ, ਇੱਕ ਕਿੱਲੇ ਦੇ ਵਿੱਚ ਸੱਤ ਅੱਠ ਸੌ ਬੂਟਾ ਲਾਉਂਦੇ ਹੋ, ਆਰਾਮ ਨਾਲ ਲੱਗ ਜਾਂਦਾ। ਇੱਕ ਕਿੱਲੇ 'ਚ ਛੇ ਸੱਤ ਸੌ ਸੱਤ ਸੌ ਬੂਟਾ ਆਰਾਮ ਨਾਲ ਲੱਗ ਜਾਂਦਾ, ਕਿ ਬੂਟਾ ਛੋਟਾ ਹੀ ਹੁੰਦਾ ਇਹਦਾ, ਕੋਈ ਬਾਹਲਾ ਵੱਡਾ ਨਹੀਂ ਹੁੰਦਾ। ਔਰ ਅੱਜ ਅੱਜ ਅਸੀਂ ਜਿਹੜੀ ਆ ਤਿੰਨ ਕਿੱਲੋ ਤੋਂ ਵੱਧ ਜਿਹੜੀ ਹੈ ਅੰਜੀਰ ਉਹ ਤੋਂ ਤੋੜ ਕੇ ਲਿਆਂਦੀ ਹੈ। ਮੈਨੂੰ ਲੱਗਦਾ ਕੱਲ੍ਹ ਨੂੰ ਕਿਲੋ ਡੇਢ ਕਿਲੋ ਕੱਲ੍ਹ ਨੂੰ ਫੇਰ ਉਤਰ ਜਾਣਗੀਆਂ, ਜਿਹੜੀਆਂ ਅੱਜ ਅਸੀਂ ਛੱਡ ਕੇ ਆਏ ਹਾਂ, ਕੱਲ੍ਹ ਨੂੰ ਪੱਕ ਜਾਣਗੀਆਂ। ਠੀਕ ਹੈ, ਤੁਸੀਂ ਇਹ ਮੰਨ ਕੇ ਚੱਲੋ ਵੀ ਅਗਰ ਇੱਕ ਬੂਟੇ ਤੋਂ ਤੁਸੀਂ ਜ਼ਿਆਦਾ ਨਾ ਲਓ, ਇੱਕ ਕਿਲੋ ਅੰਜੀਰ ਵੀ ਡੇਲੀ ਲੈਂਦੇ ਹੋ, ਇੱਕ ਕਿਲੋ ਅੰਜੀਰ ਡੇਲੀ ਇੱਕ ਬੂਟੇ ਲੈਂਦੇ ਹੋ, ਸੱਤ ਸੌ ਬੂਟਾ ਤੁਸੀਂ ਲਾਇਆ ਹੋਇਆ, it means ਸੱਤ ਕੁਆਂਟਲ ਅੰਜੀਰ ਜਿਹੜੀ ਹੈ ਤੁਹਾਡੇ ਬੂਟੇ ਜਿਹੜੇ ਆ ਤੁਹਾਨੂੰ ਇੱਕ ਦਿਨ ਦੇ ਵਿੱਚ ਦੇ ਰਹੇ ਨੇ। ਔਰ ਤੁਸੀਂ ਬਾਹਲਾ ਮਹਿੰਗਾ ਮੰਨ ਕੇ ਨਾ ਚੱਲੋ। ਵੈਸੇ ਤਾਂ ਇਹ ਗੱਲ ਕਹਿੰਦੇ ਆ ਵੀ ਕੰਪਨੀਆਂ ਜਿਹੜੀਆਂ ਨੇ ਤਿੰਨ ਸੌ ਰੁਪਏ ਕਿਲੋ ਚੱਕਦੀਆਂ ਨੇ, ਪਰ ਆਪਾਂ ਤਿੰਨ ਸੌ ਰੁਪਏ ਕਿਲੋ ਦਾ ਵੀ ਖਹਿੜਾ ਛੱਡੋ, ਤੁਸੀਂ ਸੌ ਰੁਪਏ ਕਿਲੋ ਰੱਖੋ, ਸੌ ਰੁਪਏ ਕਿਲੋ ਦਾ ਵੀ ਖਹਿੜਾ ਛੱਡੋ, ਤੁਸੀਂ ਤੁਸੀਂ ਪੰਜਾਹ ਰੁਪਈਏ 'ਤੇ ਆ ਜਾਓ।
ਠੀਕ ਹੈ ਜੀ। ਪੰਜਾਹ ਰੁਪਈਏ ਦੇ ਹਿਸਾਬ ਨੂੰ ਵੀ ਤੁਹਾਡੀ ਜਿਹੜੀ ਅੰਜੀਰ ਹੈ ਉਹ ਪੈਂਤੀ ਹਜ਼ਾਰ ਰੁਪਈਏ ਦੀ ਡੇਲੀ ਇੱਕ ਕਿੱਲੇ ਦੇ ਵਿੱਚੋਂ ਜਿਹੜੀ ਹੈ ਨਿਕਲ ਸਕਦੀ ਹੈ, ਅਗਰ ਤੁਸੀਂ ਇਸ ਕਿਸਮ ਦੀ ਅਨੀਲ ਅੰਜੀਰ ਜਿਹੜੀ ਹੈ ਲਾਓਗੇ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ, ਨਾਲੇ ਤਾਂ ਤੁਹਾਡੇ ਬੱਚੇ ਤੁਹਾਡੇ ਤੋਂ ਦੂਰ ਨੇ, ਠੀਕ ਹੈ, ਤੁਸੀਂ ਬੱਚਿਆਂ ਨੂੰ ਦੇਖਣ ਨੂੰ ਤਰਸਦੇ ਹੋ, ਬੱਚੇ ਤੁਹਾਨੂੰ ਮਿਲਣ ਵਾਸਤੇ ਤਰਸਦੇ ਨੇ। ਇੱਦਾਂ ਦਾ ਕੰਮ ਨਾ ਕਰਦੇ ਹੋਏ ਜਿਹਦੇ ਕੋਲ ਕਿੱਲਾ, ਦੋ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ, ਜਿੰਨੀ ਵੀ ਜ਼ਮੀਨ ਹੈਗੀ ਆ, ਉਹਦੇ ਵਿੱਚ ਇੱਦਾਂ ਦੀ ਚੀਜ਼ ਦੀ ਖੇਤੀ ਕਰੋ ਤਾਂ ਜੋ ਜਿਹੜਾ ਇਹ ਬਿਜ਼ਨਸ ਅਗਰ ਪਿੰਡ ਪੱਧਰ 'ਤੇ ਸਾਰੇ ਲੋਕ ਜਿਹੜੇ ਹੈ ਇੱਦਾਂ ਦਾ ਬਿਜ਼ਨਸ ਕਰਨ ਲੱਗ ਜਾਣ, ਇਹਦੀ ਬਾਹਰ ਬਹੁਤ ਜ਼ਿਆਦਾ ਡਿਮਾਂਡ ਹੈ। ਠੀਕ ਹੈ, ਮੈਂ ਇੱਕ ਕਰਿਆਨੇ ਦੀ ਦੁਕਾਨ 'ਤੇ ਜਾ ਕੇ ਅੰਜੀਰ ਦਾ ਰੇਟ ਪੁੱਛਿਆ ਸੀ, ਗਿਆਰਾਂ ਸੌ ਰੁਪਈਏ ਕਿੱਲੋ ਕਹਿ ਰਿਹਾ ਸੀਗਾ ਉਹ, ਗਿਆਰਾਂ ਸੌ ਰੁਪਏ ਕਿੱਲੋ। ਤੁਸੀਂ ਜਾ ਕੇ ਪਤਾ ਕਰ ਲਓ ਖੁਦ, ਠੀਕ ਹੈ। ਫਿਰ ਤਾਂ ਪ੍ਰੋਸੈਸਿੰਗ ਪੁਆਇੰਟ ਜਿਹੜਾ ਇਹਨੂੰ ਪ੍ਰੋਸੈਸ ਕਰਨ ਦਾ ਪਲਾਂਟ ਹੈ, ਉਹ ਵੀ ਤੁਸੀਂ ਇੱਕ ਪਿੰਡ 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 ਵਾਈਜ਼ ਲਾ ਸਕਦੇ ਹੋ, ਠੀਕ ਹੈ। ਔਰ ਇਹ ਬਾਹਰ ਜਾ ਸਕਦਾ, ਬਾਹਰ ਬਹੁਤ ਜ਼ਿਆਦਾ ਡਿਮਾਂਡ ਹੈ ਇਹਦੀ, ਠੀਕ ਹੈ। ਬਾਹਰ ਜਾਊਗੀ ਸਾਡੀ ਅੰਜੀਰ ਜਿਹੜੀ ਹੈ, ਬਾਹਰੋਂ ਡਾਲਰ ਜਿਹੜੇ ਆ ਸਾਡੇ ਇੰਡੀਆ ਦੇ ਵਿੱਚ ਆਉਣਗੇ। ਇਸ ਕਰਕੇ ਬੱਚਿਆਂ ਨੂੰ ਡਾਲਰ ਕਮਾਉਣ ਵਾਸਤੇ ਬਾਹਰ ਨਾ ਭੇਜੋ, ਉਹਨਾਂ ਨੂੰ ਇੰਡੀਆ ਦੇ ਵਿੱਚ ਹੀ ਇੱਦਾਂ ਦੇ ਕੰਮ ਕਰਕੇ ਦਿਓ ਕਿ ਉਹ ਡਾਲਰ ਬਾਹਰੋਂ ਕਮਾ ਲੈਣ। ਕਰੋੜਾਂ ਰੁਪਈਆ ਜਿਹੜਾ ਤੁਸੀਂ ਇਸ ਬਿਜ਼ਨਸ ਦੇ ਵਿੱਚ ਕਮਾ ਸਕਦੇ ਹੋ, ਠੀਕ ਹੈ। ਔਰ ਕਲਮਾਂ ਜਿਹੜੀਆਂ ਨੇ, ਅਫਗਾਨੀ ਅੰਜੀਰ ਵੀ ਜਿਹੜੀ ਹੈ ਕਾਫੀ ਮਤਲਬ ਹੋ ਜਾਂਦੀ ਹੈ। ਉਹ ਮੇਰੀ ਗੱਲ ਉਹਦੇ ਨਾਲ ਹੋਈ ਸੀਗੀ ਜਿਹੜਾ ਅਫਗਾਨੀ ਅੰਜੀਰ ਦੀ ਖੇਤੀ ਕਰਦਾ, ਉਹ ਇਹ ਗੱਲ ਕਹਿੰਦਾ ਸੀ ਵੀ ਪੰਜਾਹ ਕਿੱਲੋ ਜਿਹੜੀ ਹੈ ਅੰਜੀਰ ਉਹ ਸਾਨੂੰ ਇੱਕ ਬੂਟਾ ਦਿੰਦਾ, ਠੀਕ ਹੈ ਜੀ। ਅਤੇ ਆਹ ਤਾਂ ਹੁਣ ਅੰਤ ਹੀ ਨਹੀਂ ਕੋਈ, ਤੁਸੀਂ ਦੇਖ ਲਓ ਦੋ ਤਿੰਨ ਦਿਨਾਂ ਦੇ ਵਿੱਚ ਹੀ ਮਤਲਬ ਕਾਫੀ, ਮੈਨੂੰ ਦੋ ਤਿੰਨ ਦਿਨ ਹੋ ਗਏ ਉੱਥੇ ਗੇੜੇ ਜਾਂਦੇ ਨੂੰ, ਮੇਰਾ ਖਿਆਲ ਆ ਵੀ ਦਸ ਕਿੱਲੋ ਅੰਜੀਰ ਜਿਹੜੀ ਹੈ ਇਹਨੇ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਸਾਨੂੰ ਦੇ ਤੀ ਹੈ ਬੂਟੇ ਨੇ। ਅਤੇ ਹੁਣ ਇਹਦੀ ਮਹੀਨੇ ਕੁ ਤੱਕ ਕਟਿੰਗ ਹੋ ਜਾਣੀ ਹੈ, ਫਿਰ ਕਲਮਾਂ ਤਿਆਰ ਹੋਣਗੀਆਂ। ਇੱਕ ਇੱਕ ਬੂਟਾ ਤੁਹਾਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਕਲਮਾਂ ਦੇ ਸਕਦਾ, ਉਹ ਵੀ ਤੁਹਾਡੀ ਆਮਦਨ ਦਾ ਸਾਧਨ ਹੈ, ਠੀਕ ਹੈ। ਤੁਸੀਂ ਸੌ ਰੁਪਈਏ ਦੇ ਹਿਸਾਬ ਨਾਲ ਇੱਕ ਬੂਟੇ ਤੋਂ ਕਲਮ ਦੇ ਹਿਸਾਬ ਨਾਲ ਪੈਸੇ ਕਮਾ ਸਕਦੇ ਹੋ। ਮੇਰੇ ਕਹਿਣ ਦਾ ਮਤਲਬ ਹੈ ਇਹਦਾ ਇਹ ਇਹਦੀਆਂ ਜਿਹੜੀਆਂ ਟਾਹਣੀਆਂ ਨੇ ਉਹਨਾਂ ਤੋਂ ਵੀ, ਠੀਕ ਹੈ, ਇਹਦੇ ਫਲ ਤੋਂ ਵੀ ਤੁਸੀਂ ਜਿਹੜਾ ਕਰੋੜਾਂ ਰੁਪਈਆਂ ਦਾ ਬਿਜ਼ਨਸ ਕਰ ਸਕਦੇ ਹੋ। ਇਸ ਕਰਕੇ ਭਰਾਵੋ, ਮੈਂ ਸਭ ਨੂੰ ਬੇਨਤੀ ਕਰਦਾ ਕਿ ਕਣਕ ਅਤੇ ਝੋਨੇ ਦਾ ਖਹਿੜਾ ਛੱਡ ਕੇ ਇੱਦਾਂ ਦੀ ਚੀਜ਼ ਅਪਣਾਓ ਜਿਹਦੇ ਵਿੱਚ ਤੁਹਾਨੂੰ ਜ਼ਮੀਨਾਂ ਵੇਚਣ ਦੀ ਬਜਾਏ, ਜ਼ਮੀਨਾਂ ਨਾ ਵੇਚੋ, ਜ਼ਮੀਨਾਂ ਵੇਚਣ ਦੀ ਬਜਾਏ ਇੱਦਾਂ ਦੇ ਬੂਟੇ ਲਾਓ, ਇੱਦਾਂ ਦਾ ਬਿਜ਼ਨਸ ਕਰੋ ਜਿਹਦੇ ਵਿੱਚ ਤੁਹਾਨੂੰ ਕਰੋੜਾਂ ਰੁਪਈਆਂ ਦਾ ਬੈਨੀਫਿਟ ਹੋਵੇ, ਠੀਕ ਹੈ ਜੀ। ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਨਾਲ ਰੱਖ ਕੇ ਇੰਜੋਏ ਕਰ ਸਕਦੇ ਹੋ ਅਤੇ ਨਾਲੇ ਤੁਸੀਂ ਕਰੋੜਾਂ ਰੁਪਈਆ ਜਿਹੜਾ ਕਮਾ ਸਕਦੇ ਹੋ।
ਠੀਕ ਹੈ ਜੀ ਦੋਸਤੋ, ਮੇਰਾ ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਸੌ ਸਤਾਨਵੇਂ ਦਸ ਸੱਤ ਸੌ ਤਿਰਾਸੀ। ਠੀਕ ਹੈ, ਸਤਾਨਵੇਂ ਸੱਤ ਸੌ ਸਤਾਨਵੇਂ ਦਸ ਸੱਤ ਸੌ ਤਿਰਾਸੀ ਇਹ ਮੇਰਾ ਨੰਬਰ ਹੈ। ਕਿਸੇ ਨੂੰ ਵੀ ਕੋਈ ਇਹਦੀ ਕਲਮ ਵਗੈਰਾ ਚਾਹੀਦੀ ਹੋਵੇ, ਮੇਰੇ ਨਾਲ ਕੰਟੈਕਟ ਕਰ ਸਕਦਾ। ਅਸੀਂ ਇਹਦੀਆਂ ਕਲਮਾਂ ਵੀ ਜਿਹੜੀਆਂ ਨੇ ਦੇਵਾਂਗੇ ਤੁਹਾਨੂੰ। ਠੀਕ ਹੈ, ਇਹਦੀ ਕਲਮ ਲੱਗਦੀ ਹੈ, ਅਗਲੇ ਮਹੀਨੇ ਤੋਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਠੀਕ ਹੈ, ਓਕੇ ਦੋਸਤੋ, thank you, ਧੰਨਵਾਦ।